ਸਾਈਕਲ ਦੀ ਆਪਾਂ ਸਵੇਰੇ ਪੱਟਾ ਖੋਈ ਕਰ ਲਈ ਤੇ ਟੂਬ ਆਪਾਂ ਬਦਲੀ ਕਿਉਂਕਿ ਟਾਇਰ ਆਪਣਾ ਪੈਂਚਰ ਸੀਗਾ। ਟੂਬ ਬਦਲ ਲਈ ਤੇ ਹੁਣ ਚੱਕਾ ਖੋਲ ਕੇ ਭਾਈ ਆ ਸਾਹਮਣੇ ਪੈਟਰੋਲ ਪੰਪ ਹੈਗਾ, ਉੱਥੇ ਹਵਾ ਭਰ ਲਿਆਉਣੇ ਆ ਤੇ ਫਿਰ ਐਂ ਹੀ ਚੱਕਾ ਕੱਸ ਦਾਂਗੇ। ਤੇ ਤਰੀਕ ਅੱਜ ਹੈਗੀ ਆ ਜੀ ਅੱਠ ਤਰੀਕ, ਅੱਠ ਨਵੰਬਰ, ਤੇ ਦਿਨ ਹੈਗਾ ਅੱਜ ਸ਼ਨੀਵਾਰ ਤੇ ਸਾਲ ਦੋ ਹਜ਼ਾਰ ਪੱਚੀ। ਉੱਥੇ ਆਪਾਂ ਖੜੇ ਸੀਗੇ ਜਿੱਥੇ ਆਪਾਂ ਰਾਤ ਕੱਟੀ ਆ। ਰਾਤ ਇੱਥੇ ਕਹਿੰਦੇ ਸੀ, ਕਹਿੰਦੇ ਭਾਈ ਚੋਰੀ ਚਾਰੀ ਵਾਲਾ ਕੰਮਕਾਰ ਜ਼ਿਆਦਾ ਹੈਗਾ ਤੇ ਧਿਆਨ ਰੱਖਿਓ। ਤੇ ਬਾਕੀ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਭਾਈ, ਵਧੀਆ ਆਪਾਂ ਨੀਂਦ ਕੱਢ ਲਈ। ਤੇ ਹੁਣ ਟਾਇਰ 'ਚ ਹਵਾ ਭਰ ਲਈਏ ਜੀ ਤੇ ਫਿਰ ਆਪਾਂ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ। ਭਰ ਲਈ ਆ ਜੀ ਹਵਾ ਤੇ ਹੁਣ ਆਪਣਾ ਸਮਾਂ ਆ ਗਿਆ ਚੱਲਣ ਦਾ। ਟਾਈਮ ਆਪਾਂ ਨੂੰ ਵਾਹਵਾ ਹੋ ਗਿਆ ਕਿਉਂਕਿ ਸਾਈਕਲ ਦਾ ਜਿਹੜਾ ਖੋਲਾ ਖਲਾਈ ਕਰ ਲਿਆ ਸੀਗਾ ਆਪਾਂ, ਟਾਇਰ ਟੂਰ ਖੋਲ ਲਿਆ ਸੀਗਾ ਤੇ ਟਾਈਮ ਲੱਗ ਗਿਆ। ਤੇ ਹੁਣ ਸਾਢੇ ਨੌ ਹੋ ਗਿਆ ਤੇ ਚੱਲਦੇ ਆਂ ਜੀ ਆਪਾਂ ਆਪਣੇ ਸਫ਼ਰ ਤੇ। ਤਿਰੂਵਨੰਤਪੁਰਮ ਸ਼ਹਿਰ ਕੇਰਲਾ ਦੀ ਰਾਜਧਾਨੀ ਹੋਣ ਕਰਕੇ ਵੱਡਾ ਵੀ ਬਹੁਤ ਆ ਸ਼ਹਿਰ ਤੇ ਸਾਫ਼ ਸੁਥਰਾ ਵੀ ਬਹੁਤ ਹੈ ਤੇ ਆਸੇ-ਪਾਸੇ ਵੱਡੀਆਂ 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 ਬਿਲਡਿੰਗਾਂ ਵੀ ਬਹੁਤ ਨੇ। ਤੇ ਇੱਕ ਗੱਲ ਤੁਹਾਨੂੰ ਦੱਸ ਦਈਏ ਜੀ ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਇੱਕ ਮੰਦਿਰ ਹੈਗਾ ਜੀ ਇੱਥੇ ਜਿਹੜਾ ਬੜਾ ਮਸ਼ਹੂਰ ਮੰਦਿਰ ਆ, ਜਿਹੜਾ ਸੋਨੇ ਦਾ ਬਣਿਆ ਹੋਇਆ ਹੈਗਾ। ਤੇ ਉੱਥੇ ਆਪਾਂ ਗਏ ਸੀਗੇ ਸਵੇਰੇ, ਪਰ ਉਹ ਕਹਿੰਦੇ ਵੀ ਧੋਤੀ ਕੁੜਤਾ ਪਾ ਕੇ ਜਾਓਗੇ ਤਾਂ ਫਿਰ ਤੈਨੂੰ ਅੰਦਰ ਐਂਟਰੀ ਮਿਲੂਗੀ ਤੇ ਨਹੀਂ ਤਾਂ ਤੁਹਾਨੂੰ ਅੰਦਰ ਐਂਟਰੀ ਨਹੀਂ ਮਿਲਦੀ। ਕਹਿੰਦਾ ਇਹੋ ਜਿਹਾ ਪਹਿਰਾਵਾ ਹੋਣਾ ਚਾਹੀਦਾ ਮੰਦਿਰ ਦੇ ਅੰਦਰ ਜਾਣ ਵਾਸਤੇ ਕਹਿੰਦਾ। ਤੇ ਫਿਰ ਆਪਾਂ ਨੂੰ ਉਹ ਗੱਲ ਠੀਕ ਜਿਹੀ ਨਹੀਂ ਲੱਗੀ ਤੇ ਫਿਰ ਉਸ ਮੰਦਿਰ ਦੀ ਆਪਾਂ ਵੀਡੀਓ ਹੀ ਨਹੀਂ ਬਣਾਈ, ਤੇ ਮਾਫ ਕਰਿਓ ਤੇ ਤੁਹਾਨੂੰ ਦਰਸ਼ਨ ਨਹੀਂ ਕਰਾ ਸਕੇ ਸਾਰਿਆਂ ਨੂੰ। ਇਹ ਆਪਣੀ ਵੀ ਮਜਬੂਰੀ ਸੀਗੀ ਜੀ, ਕਿਉਂਕਿ ਆਪਣੀ ਕੋਈ ਪੇਸ਼ ਨਹੀਂ ਚੱਲਦੀ ਸੀ ਉੱਥੇ। ਤੇ ਦੇਖਦੇ ਹਾਂ ਅੱਜ ਆਪਾਂ ਕਿੰਨਾ ਕਿਲੋਮੀਟਰ ਜਾਂਦੇ ਆ ਤੇ ਕੀ ਰਾਹ ਦੇ ਵਿੱਚ ਆਉਂਦਾਗਾ ਕੀ ਨਹੀਂ, ਸਾਰਾ ਕੁਝ ਤੁਹਾਨੂੰ ਦਿਖਾਉਂਦੇ ਰਵਾਂਗੇ।
ਤੇ ਹੁਣ ਆਪਾਂ ਚੜ੍ਹ ਗਏ ਹਾਂ ਜੀ ਨੈਸ਼ਨਲ ਹਾਈਵੇ ਛਿਆਹਠ ਤੇ, ਤੇ ਜਿਹਦਾ ਪੁਰਾਣਾ ਨਾਮ ਸੀਗਾ ਨੈਸ਼ਨਲ ਹਾਈਵੇ ਸਤਾਰਾਂ। ਤੇ ਇਹਦੀਆਂ ਮੁੱਖ ਗੱਲਾਂ ਬਾਤਾਂ ਨੇ ਕੁਛ ਜੀ, ਜਿਹੜੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤੇ ਇਹ ਸ਼ੁਰੂਆਤ ਹੁੰਦੀ ਹੈ ਇਸ ਰੋਡ ਦੀ ਮਹਾਰਾਸ਼ਟਰ ਦੇ ਮੁੰਬਈ ਸ਼ਹਿਰ ਤੋਂ। ਮੁੰਬਈ ਸ਼ਹਿਰ ਤੋਂ ਆ ਕੇ ਇਹ ਖਤਮ ਹੁੰਦੀ ਆ ਜੀ ਤਾਮਿਲਨਾਡੂ ਦੇ ਕੰਨਿਆ ਕੁਮਾਰੀ ਤੱਕ। ਤੇ ਜਿਹੜੇ ਵਿੱਚ ਦੇ ਇਹਦੇ ਰਾਹ ਆਉਂਦੇ ਆ ਤੇ ਜਿਹੜੇ ਵਿੱਚ ਦੇ ਇਹਦੇ ਸਟੇਟ ਆਉਂਦੇ ਆ, ਉਹ ਹੈਗਾ ਜੀ ਮਹਾਰਾਸ਼ਟਰ, ਕੇਰਲਾ, ਕਰਨਾਟਕਾ ਤੇ ਤਾਮਿਲਨਾਡੂ, ਐਦਾਂ ਦੇ ਸਟੇਟ ਆਉਂਦੇ ਆ। ਤੇ ਬੜਾ ਸੋਹਣਾ ਜਿਹੜਾ ਇਹ ਰਾਹ ਗਾ, ਬੜਾ ਸੋਹਣਾ ਇਹ ਸਫ਼ਰ ਆ, ਸਮੁੰਦਰੀ ਤੱਟ ਦੇ ਉੱਪਰ ਵਸਿਆ ਹੋਇਆ ਹੈਗਾ ਜੀ। ਇਹਨੂੰ ਇਹ ਅਰਬ ਸਾਗਰ ਦੇ ਕੰਢੇ ਕੰਢੇ ਤੇ ਜਾਂਦਾ ਹੈਗਾ। ਤੇ ਜਿਸ ਦਾ ਇੱਕ ਨਾਂ ਹੋਰ ਹੈਗਾ ਜੀ, ਇੱਕ ਨਹੀਂ ਦੋ ਨਾਮ ਹੈਗੇ ਆ, ਇਸ ਨੂੰ ਕੋਸਟਲ ਹਾਈਵੇ ਵੀ ਕਹਿ ਦਿੰਦੇ ਆ ਤੇ ਕੋਕਣ ਹਾਈਵੇ ਵੀ ਕਹਿ ਦਿੰਦੇ ਆ ਇਹਨੂੰ। ਇਹ ਸਾਰਾ ਪਹਾੜਾਂ ਨੂੰ ਕੱਟ ਕੇ ਬਣਾਇਆ ਹੋਇਆ ਇਹ ਰੋਡ, ਆਸੇ-ਪਾਸੇ ਪਹਾੜ ਸੀਗੇ। ਤੇ ਇਹਦੀ ਲੰਬਾਈ ਲਗਭਗ ਹੈਗੀ ਹੈ ਜੀ ਸੋਲਾਂ ਸੌ ਬਾਈ ਕਿਲੋਮੀਟਰ ਦੀ, ਸੋਲਾਂ ਸੌ ਬਾਈ ਕਿਲੋਮੀਟਰ ਦੀ ਇਹਦੀ ਕੁੱਲ ਲੰਬਾਈ ਆ। ਅੱਜ ਦੀ ਇਸ ਵੀਡੀਓ ਦੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ, ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਅੱਜ ਆਪਣਾ ਜਿਹੜਾ ਸਵੇਰ ਦਾ ਖਾਣ ਪੀਣ ਆ ਜੀ, ਚਾਹ ਨਹੀਂ ਆਪਾਂ ਪੀਤੀ ਅੱਜ, ਆਪਾਂ ਸਵੇਰੇ ਅੱਧਾ ਕਿਲੋ ਦਾ ਪੈਕਟ ਲੈ ਲਿਆ ਦੁੱਧ ਦਾ। ਤੇ ਉਹ ਰਾਹ ਦੇ ਵਿੱਚ ਆ ਕੇ ਰੁਕੇ ਸੀਗੇ ਇੱਥੇ, ਰੋਡ ਦੇ ਉੱਪਰ ਹੀ ਬਹਿ ਗਏ ਆ, ਖਾਲੀ ਜਿਹਾ ਥਾਂ ਸੀਗਾ, ਇੱਥੇ ਬਹਿ ਕੇ ਆਪਾਂ ਦੁੱਧ ਪੀ ਲੈਂਦੇ ਆ। ਤੇ ਸੇਬ ਲੈ ਕੇ ਆਏ ਸੀਗੇ ਚਾਰ ਪੰਜ, ਤੇ ਇੱਕ ਇੱਕ ਸੇਬ ਖਾ ਲੈਂਦੇ ਆ ਤੇ ਫੇਰ ਚੱਲਦੇ ਆ ਅੱਗੇ ਨੂੰ। ਸਾਹਮਣੇ ਰੋਡ ਤੇ ਆਪਾਂ ਸਾਈਕਲ ਖੜੇ ਕਰਤੇ ਆ ਜੀ, ਤੇ ਇਧਰਲੇ ਪਾਸੇ ਇੱਕ ਮਿਊਜ਼ੀਅਮ ਆਇਆ ਸੀਗਾ ਤੇ ਉਹ ਆਪਾਂ ਦੇਖਣ ਆਏ ਆ। ਤੇ ਮਿਊਜ਼ੀਅਮ ਹੈਗਾ ਜੀ ਮਹਾਕਵੀ ਕੁਮਾਰ ਆਸਾਨ, ਤੇ ਇਹਨਾਂ ਦਾ ਪੂਰਾ ਨਾਮ ਸੀਗਾ ਐਨ ਕੁਮਾਰਨ ਆਸਾਨ। ਤੇ ਇਹਨਾਂ ਦਾ ਕਵੀ ਸੀਗੇ ਜੀ ਇਹ, ਤੇ ਇਹਨਾਂ ਦਾ ਮਿਊਜ਼ੀਅਮ ਬਣਿਆ ਹੋਇਆ ਇਧਰਲੀ ਸਾਈਡ ਤੇ। ਤੇ ਇਹਨਾਂ ਦਾ ਜਨਮ ਹੋਇਆ ਸੀਗਾ ਜੀ ਬਾਰਾਂ ਅਪ੍ਰੈਲ ਅਠਾਰਾਂ ਸੌ ਤਿਹੱਤਰ ਈਸਵੀ ਦੇ ਵਿੱਚ, ਤੇ ਜਿਹੜਾ ਇਹਨਾਂ ਦਾ ਦੇਹਾਂਤ ਹੋਇਆ ਸੀਗਾ ਉਹ ਹੋਇਆ ਸੀਗਾ ਜੀ ਛੱਬੀ ਜਨਵਰੀ ਉੱਨੀ ਸੌ ਚੌਵੀ ਨੂੰ। ਤੇ ਅੰਦਰ ਮਿਊਜ਼ੀਅਮ ਹੈਗਾ ਜੀ, ਤੇ ਮਿਊਜ਼ੀਅਮ ਆਪਾਂ ਦੇਖ ਕੇ ਆਉਣੇ ਆ। ਤੇ ਮਿਊਜ਼ੀਅਮ ਦੇ ਕਹਿੰਦੇ ਚੱਪਲਾਂ ਬਾਈ ਬਾਹਰ ਲਾ ਦਿਓ ਤੁਸੀਂ, ਤੇ ਚੱਪਲਾਂ ਬਾਹਰ ਲਾ ਦਿੰਦੇ ਜੀ ਆਪਾਂ।
ਜਿਵੇਂ ਕਿ ਤੁਹਾਨੂੰ ਪਤਾ ਹੀ ਸੀਗਾ ਜੀ, ਮਹਾਕਵੀ ਸੀਗੇ ਜੀ ਉਹ, ਤੇ ਜਿਨ੍ਹਾਂ ਨੂੰ ਤਿੰਨ ਕਵੀਆਂ ਦੇ ਵਿੱਚੋਂ ਇੱਕ ਕਵੀ ਮੰਨਿਆ ਜਾਂਦਾ ਸੀਗਾ ਮਲਿਆਪਨ ਸ਼ਹਿਰ ਦੇ ਵਿੱਚ। ਤੇ ਉਹਨਾਂ ਦੀਆਂ ਕਵਿਤਾਵਾਂ ਜਿਹੜੀਆਂ ਉੱਦਾਂ ਹੀ ਪਈਆਂ ਨੇ ਜਿੱਦਾਂ ਉਹਨਾਂ ਨੇ ਲਿਖੀਆਂ ਸੀਗੀਆਂ। ਦੇਖ ਲਿਆ ਜੀ ਆਪਾਂ ਮਿਊਜ਼ੀਅਮ, ਤੇ ਉੱਦਾਂ ਦੀਆਂ ਹੀ ਤਸਵੀਰਾਂ ਸਭ ਉੱਥੇ ਬਣਾ ਕੇ ਰੱਖੀਆਂ ਨੇ ਜਿੱਦਾਂ ਦੀਆਂ ਉਹ ਸੀਗੀਆਂ, ਤੇ ਜਿੱਦਾਂ ਦੇ ਉਹਨਾਂ ਨੇ ਕਵਿਤਾਵਾਂ ਲਿਖੀਆਂ ਸੀਗੀਆਂ, ਜਿਹੜੀਆਂ ਲਿਖੀਆਂ ਸੀਗੀਆਂ ਉਹ ਵੀ ਅਜੇ ਇੱਥੇ ਇਸ ਮਿਊਜ਼ੀਅਮ ਦੇ ਵਿੱਚ ਹੀ ਪਈਆਂ ਨੇ ਜੀ। ਤੇ ਵਧੀਆ ਥਾਂ ਬਣਾਈ ਹੋਈ ਆ ਤੇ ਲੋਕੇਸ਼ਨ ਵੀ ਬਹੁਤ ਸੋਹਣੀ ਹੈ ਇਸ ਥਾਂ ਦੀ ਜੀ, ਬੜਾ ਸੋਹਣਾ ਲੱਗਦਾ। ਸਾਹਮਣੇ ਜਿਹੜਾ ਉਹ ਮਿਊਜ਼ੀਅਮ ਬਣਾਇਆ ਹੋਇਆ ਹੈਗਾ, ਘਰ ਜਿਹਾ ਹੈਗਾ, ਤੇ ਅੰਦਰ ਉਹਦੇ ਵਿੱਚ ਫੋਟੋਆਂ ਪਈਆਂ ਨੇ ਤੇ ਉਹਨਾਂ ਦੀਆਂ ਜਿਹੜੀਆਂ ਕਵਿਤਾਵਾਂ ਲਿਖੀਆਂ ਸੀਗੀਆਂ ਉਹ ਪਈਆਂ ਨੇ। ਵੀਹ ਰੁਪਏ ਦੀ ਟਿਕਟ ਲੱਗਦੀ ਹੈ ਜੀ ਇੱਕ ਬੰਦੇ ਦੀ ਅੰਦਰ ਜਾਣ ਵਾਸਤੇ। ਇਹੋ ਜਿਹਾ ਰਾਹ ਹੈਗਾ ਜੀ। ਪਿੱਛੋਂ ਪਿੱਛੋਂ ਦਾ ਜਿਹੜਾ ਰੋਡ ਵਧੀਆ ਸੀਗਾ, ਪੂਰਾ ਸਾਫ ਸੁਥਰਾ ਰੋਡ ਸੀਗਾ ਤੇ ਫੋਰ ਬਾਈ ਫੋਰ ਰੋਡ ਬਣਿਆ ਹੋਇਆ ਸੀਗਾ। ਤਾਂ ਅੱਗੇ ਆ ਕੇ ਪਤਾ ਲੱਗਿਆ ਬਈ ਵੀ ਰੋਡ ਬਣ ਰਿਹਾ ਹਜੇ ਤੇ ਚੰਗੀ ਤਰ੍ਹਾਂ ਬਣਿਆ ਨਹੀਂ ਹੋਇਆ। ਅੱਗੇ ਜਿਹੜਾ ਇਹ ਸੀਗਾ ਸਿੰਗਲ ਰੋਡ ਹੀ ਸੀਗਾ, ਵੀ ਜਿਵੇਂ ਇੱਕ ਗੱਡੀ ਆਉਂਦੀ ਸੀ ਤੇ ਇੱਕ ਗੱਡੀ ਜਾਂਦੀ ਸੀਗੀ, ਬਸ ਇਹ ਰੋਡ ਬਣਿਆ ਹੋਇਆ ਸੀ। ਤੇ ਹੁਣ ਫੋਰ ਬਾਈ ਫੋਰ ਰੋਡ ਬਣੀ ਜਾਂਦਾ ਹੈਗਾ ਤੇ ਕੰਮ ਚੱਲੀ ਜਾਂਦਾ ਹੈਗਾ ਇਸ ਰੋਡ ਦਾ। ਤੇ ਬੁਰਾ ਹਾਲ ਕਰਤਾ ਜੀ, ਇੱਕ ਤਾਂ ਧੂੜ ਘਰ ਨੇ ਬੁਰਾ ਹਾਲ ਕਰਤਾ, ਇੱਕ ਚੀਂ ਪਾ ਨੇ, ਤੇ ਇੱਕ ਆ ਬਈ ਰਹਿੰਦੀਆਂ ਖੁੰਦੀਆਂ ਚੜਾਈਆਂ ਆ। ਢਲਾਣ ਆ ਜਾਂਦੀ ਆ, ਚੜਾਈ ਆ ਜਾਂਦੀ ਆ, ਢਲਾਣ ਆ ਜਾਂਦੀ, ਚੜਾਈ ਆ ਜਾਂਦੀ ਆ। ਪਰ ਢਲਾਣ ਤਾਂ ਚੱਲ ਸੌਖੀ ਉਤਰ ਜਾਂਦੇ ਆ, ਪਰ ਜਿਹੜੀ ਚੜਾਈ ਆ ਤਸੱਲੀਆਂ ਕਰਾ ਦਿੰਦੀ ਆ ਜੀ। ਉੱਤੋਂ ਇੱਕ ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਤੇ ਫਿਰ ਇਹੋ ਜਿਹੇ ਪੈਟਰੋਲ ਪੰਪ ਸਹਾਰਾ ਹੁੰਦੇ ਆ ਜੀ, ਨਾ ਤੋਂ ਪਾਣੀ ਪੂਣੀ ਭਰ ਲੈਂਦੇ ਹੁੰਦੇ ਆ ਤੇ ਵਧੀਆ ਡੰਗਾ ਸਰ ਜਾਂਦਾ। ਚੱਲ ਸਾਹਮਣੇ ਫੇਰ ਚੜਾਈ ਹੈ ਜੀ। ਆਹ ਦੇਖੋ ਜੀ, ਛੋਟੀਆਂ ਛੋਟੀਆਂ ਵਿੱਚ ਸੜਕਾਂ ਬਣਾਈਆਂ ਹੋਈਆਂ ਨੇ ਤੇ ਆਸੇ-ਪਾਸੇ ਜਿਹੜਾ ਜਾਣ ਵਾਸਤੇ, ਉਧਰ ਆਉਣ ਵਾਸਤੇ ਬਣਾਇਆ ਹੋਇਆ ਤੇ ਇਧਰੋਂ ਜਾਣ ਵਾਸਤੇ ਬਣਾਇਆ ਹੋਇਆ ਹੈਗਾ ਜੀ। ਹਾਲ ਚਾਲ ਪੁੱਛ ਰਹੇ ਨੇ ਜੀ। ਚੱਲ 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 ਓਏ। Hello, hi sir, hi hi hi.
ਉਸ ਤੋਂ ਅੱਗੇ ਆਹ ਰਾਹ ਸਾਫ਼ ਆ ਗਿਆ ਜੀ, ਜਿਹੜਾ ਫੋਰ ਬਾਈ ਫੋਰ ਬਣਾਇਆ ਹੋਇਆ ਹੈਗਾ। ਖੜ ਜਾਓ ਜੀ, ਪਾਣੀ ਪੂਣੀ ਪੀ ਲਈਏ ਤੇ ਫੇਰ ਚੱਲਦੇ ਆਂ। ਗਰਮੀ ਬੜੀ ਆ ਤੇ ਬਈ ਗਰਮੀ ਦੇ ਵਿੱਚ ਸਾਈਕਲ ਚਲਾ ਕੇ ਅੱਜ ਬੁਰਾ ਹਾਲ ਹੋ ਗਿਆ ਤੇ ਅੱਖਾਂ ਜਿਹੜੀਆਂ ਮਿਚ ਰਹੀਆਂ ਨੇ, ਅੱਖ ਜੀ ਲੱਗ ਜਾਂਦੀ ਜਦੋਂ ਢਲਾਣ ਥੱਲੇ ਆ ਜਾਂਦੀ ਆ। ਤੇ ਇਧਰਲੇ ਪਾਸੇ ਦੁਕਾਨ ਆਈ ਸੀਗੀ, ਪੈਰੀਪੱਲੀ ਇਸ ਸ਼ਹਿਰ ਦਾ ਨਾਮ ਆ ਜੀ, ਤੇ ਜਿਹੜਾ ਕੋਲਮ ਸ਼ਹਿਰ ਦੇ ਵਿੱਚ ਪੈ ਜਾਂਦਾ ਹੈਗਾ, ਕੋਲਮ ਡਿਸਟ੍ਰਿਕਟ ਦੇ ਵਿੱਚ। ਤੇ ਆਪਾਂ ਇਹਨਾਂ ਤੋਂ ਕੌਫੀ ਬਣਵਾਈ ਹੋਈ ਹੈ ਜੀ, ਤੇ ਭਾਈ ਕਰੜੀ ਜੀ ਕੌਫੀ ਬਣਾ ਦੇ ਤੇ ਅੱਖਾਂ ਜੀਆਂ ਨਾ ਮਿਚਣ, ਫਿਰ ਜਿਹੜਾ ਆਪਣੇ ਕੋਲੋਂ ਸਾਈਕਲ ਚਲਾਇਆ ਜਾਊਗਾ। ਤੇ ਨਹੀਂ ਤਾਂ ਅੱਜ ਨੀਂਦ ਜੀ ਆਈ ਜਾਂਦੀ ਆ, ਢੁਣਕੇ ਜੀ ਆਈ ਜਾਂਦੇ ਆ। ਕੌਫੀ ਪੀ ਕੇ ਆਏ ਸੀਗੇ, ਕੁਛ ਅੱਖਾਂ ਆਪਣੀਆਂ ਕੌਫੀ ਨੇ ਖੋਲਤੀਆਂ ਤੇ ਕੁਛ ਭਾਈ ਮੌਸਮ ਵੀ ਠੰਡਾ ਹੋ ਗਿਆ ਤੇ ਕੋਈ ਦਿੱਕਤ ਨਹੀਂ ਆ। ਹੁਣ ਮੌਸਮ ਵੀ ਵਧੀਆ ਠੰਡਾ ਹੋ ਗਿਆ ਤੇ ਹੁਣ ਚੜਾਈਆਂ ਚੜੂਈਆਂ ਨਹੀਂ ਡੋਲਦੇ, ਕਿਉਂਕਿ ਕੌਫੀ ਕੂਫੀ ਹੁਣ ਪੀਤੀ ਹੋਈ ਆ ਤੇ ਗਰਮੀ ਹੈ ਨਹੀਂ ਗੀ। ਹੁਣ ਆਪਣਾ ਕੋਲਮ ਇੱਥੋਂ ਰਹਿ ਗਿਆ ਜੀ ਅੱਠ ਪਤਾ ਨਹੀਂ ਨੌ ਕਿਲੋਮੀਟਰ ਰਹਿ ਗਿਆ ਆਪਣੇ ਕੋਲੋਂ, ਤਰੇਹਠ ਕਿਲੋਮੀਟਰ ਪਤਾ ਨਹੀਂ ਚੌਂਹਠ ਕਿਲੋਮੀਟਰ ਸੀਗਾ ਜਿੱਥੋਂ ਆਪਾਂ ਤੁਰੇ ਸੀਗੇ ਤਿਰੂਵਨੰਤਪੁਰਮ ਤੋਂ। ਤੇ ਹੁਣ ਇੰਨੀ ਗਰਮੀ ਦੇ ਵਿੱਚ ਵੀ ਕਾਫੀ ਆਪਾਂ ਪੈਂਡਾ ਖਿੱਚ ਆਏ ਹਾਂ, ਕਿਉਂਕਿ ਇੰਨੀ ਗਰਮੀ ਦੇ ਵਿੱਚ ਬੁਰਾ ਹਾਲ ਸੀ ਸਾਈਕਲ ਚਲਾਉਣਾ। ਤੇ ਫਿਰ ਵੀ ਆਪਾਂ ਚੱਲ ਸਰੀਰ ਨਾਲ ਧੱਕਾਸ਼ਾਹੀ ਜੀ ਕਰਕੇ ਲੈ ਆਏ ਆ ਸਾਈਕਲ। ਤੇ ਹੁਣ ਅੱਠ ਨੌ ਕਿਲੋਮੀਟਰ ਰਹਿ ਗਿਆ ਜੀ। ਤੇ ਹੁਣ ਰਾਹ ਵੀ ਸਾਫ਼ ਆ ਗਿਆ ਸੀਗਾ, ਇਹ ਸੜਕ ਜਿਹੜੀ ਸੀਗੀ ਪਿੱਛੇ ਬਣ ਰਹੀ ਸੀਗੀ ਤੇ ਹੁਣ ਸਾਫ਼ ਸੜਕ ਆ ਗਈ ਆ, ਆਸੇ ਪਾਸੇ ਜਿਹੜੀ ਸੜਕ ਪੂਰੀ ਵਧੀਆ ਆ ਗਈ। ਬਾਕੀ ਠੀਕ ਹੈ, ਜਦੋਂ ਇਹੋ ਜਿਹੀ ਟ੍ਰੈਫਿਕ ਆ ਜਾਂਦੀ ਆ ਉਦੋਂ ਥੋੜਾ ਜਿਹਾ ਕੰਮ ਔਖਾ ਹੋ ਜਾਂਦਾ ਹੈਗਾ, ਕਿਉਂਕਿ ਇੱਕ ਤਾਂ ਟਾਈਮ ਬੜਾ ਲਵਾ ਦਿੰਦੀ ਆ ਤੇ ਇੱਕ ਖੱਜਲ ਖਵਾਰੀ ਵਾਲੀ ਹੁੰਦੀ ਆ, ਜਦੋਂ ਚੀਂ ਪਾਂ ਚੀਂ ਪਾਂ ਸੁਣਦੇ ਆ ਤੇ ਉਦੋਂ ਔਖਾ ਜਿਹਾ ਲੱਗਦਾ ਥੋੜਾ ਜਿਹਾ ਮਨ ਨੂੰ। ਤੇ ਆ ਪਾਸੇ ਦੀ ਕਰਕੇ ਕੱਢ ਲਈਦਾ ਜੀ ਆਪਾਂ ਸਾਈਕਲ, ਥੋੜਾ ਜਿਹਾ ਜਲਦੀ ਪਹੁੰਚ ਜਾਈਦਾ ਗਾ। ਪਰ ਹੋਰ ਕੋਈ ਦਿੱਕਤ ਨਹੀਂ ਹੁੰਦੀ, ਬਸ ਆਹੀ ਥੋੜਾ ਮੋਟਾ ਟਾਈਮ ਲਵਾ ਦਿੰਦੀਆਂ ਨੇ। ਇਹ ਰਾਹ ਟੁੱਟੇ ਕਰਕੇ ਥੋੜੇ ਜ਼ਿਆਦਾ ਟ੍ਰੈਫਿਕ ਹੋ ਜਾਂਦੀ ਹੈ ਜੀ, ਰਾਹ ਟੁੱਟਿਆ ਹੋਇਆ ਨਾ, ਰਾਹ ਨਵਾਂ ਬਣ ਰਿਹਾ ਹੈਗਾ ਇਹ, ਤੇ ਫਿਰ ਸਾਰਿਆਂ ਨੂੰ ਇੱਕੋ ਪਾਸੇ ਦੀ ਜਾਣਾ ਪੈਂਦਾ ਹੈਗਾ, ਇੱਕੋ ਪਾਸੇ ਦੀ ਆਉਣਾ ਪੈਂਦਾ, ਇੱਕੋ ਪਾਸੇ ਦੀ ਜਾਣਾ ਪੈਂਦਾ ਹੈਗਾ। ਤੇ ਇੱਥੇ ਬੱਸਾਂ ਬੁੱਸਾਂ ਦਾ ਕੋਈ ਇੱਥੇ ਜਿਹੜਾ ਸ਼ੀਸ਼ਾ ਸ਼ੂਸ਼ਾ ਨਹੀਂ ਲੱਗਿਆ ਹੁੰਦਾ, ਖੁੱਲ੍ਹਾ ਹੀ ਹੁੰਦਾ ਸ਼ੀਸ਼ਾ ਸ਼ੂਸ਼ਾ ਜੀ, ਵੀ ਸਾਰੇ ਪਾਸਿਓਂ ਬੱਸ ਨੂੰ ਹਵਾ ਜਾਂਦੀ ਰਹੇ।
ਤੇ ਆਹ ਦੋ ਤਿੰਨ ਦਿਨਾਂ ਤੋਂ ਬਾਈ ਆਪਾਂ ਨੂੰ ਆ ਝੁੱਗੇ ਜੇ ਪਾਉਣੇ ਪੈ ਰਹੇ ਆ, ਕਿਉਂਕਿ ਜਿਹੜਾ ਆਪਾਂ ਰਾਤ ਦਾ ਸਫ਼ਰ ਵੀ ਕਰ ਲੈਂਦੇ ਆ ਥੋੜਾ ਮੋਟਾ, ਜਿਹੜਾ ਜਿੰਨਾ ਕੁ ਆਪਣੇ ਕੋਲੋਂ ਨਿਕਲਦਾ ਗਾ ਉਹਨਾਂ ਕੁ ਕਰ ਲੈਂਦੇ ਆ। ਉਹ ਤਾਂ ਕਰਦੇ ਹੁੰਦੇ ਸੀਗੇ ਭਾਈ ਨਿਸ਼ੂ ਬਾਈ ਨੂੰ ਥੋੜਾ ਜਿਹਾ ਜਲਦੀ ਪਹੁੰਚਾ ਦਈਏ ਆਪਾਂ, ਵੀ ਉਹਨਾਂ ਦਾ ਜਿਹੜਾ ਕੰਮ ਆ ਟਾਈਮ ਸਿਰ ਹੋ ਜੇ, ਜੋ ਵੀ ਕੰਮ ਹੋਊਗਾ ਵੀ ਲੇਟ ਨਾ ਹੋ ਜਾਣ ਕਿਤੇ ਦਸ ਤਰੀਕ ਤੋਂ। ਉਹਨਾਂ ਨੂੰ ਭਾਈ ਚੜ੍ਹਾਤਾ ਆਪਾਂ, ਤੁਹਾਨੂੰ ਪਤਾ ਹੀ ਆ ਸਾਰਿਆਂ ਨੇ, ਸਾਰਿਆਂ ਨੂੰ। ਤੇ ਆਹ ਪਾ ਕੇ ਦਸ ਪੰਦਰਾਂ ਕਿਲੋਮੀਟਰ ਜਿਹੜਾ ਨਿਕਲਦਾ ਗਾ ਆਪਣਾ ਵਾਧੂ ਦਾ, ਉਹ ਆਪਾਂ ਨੂੰ ਫਾਇਦਾ ਹੈਗਾ ਜੀ। ਜਲਦੀ ਆਪਾਂ ਵੀ ਪੰਜਾਬ ਪਹੁੰਚਾਂਗੇ। ਅੱਜ ਦਾ ਆਪਣਾ ਖਾਣਾ ਪੀਣਾ ਜੀ ਤੇ ਉਹੀ ਜਿਹੜਾ ਪਰਾਠਾ, ਲੱਛਾ ਪਰੌਂਠਾ, ਜਿਹੜਾ ਆਪਾਂ ਉਹਦੇ ਖਾਣ ਦਾ ਹਿਸਾਬ ਨਹੀਂ ਆਇਆ ਸੀਗਾ, ਹੁਣ ਹਿਸਾਬ ਜਿਹਾ ਆ ਗਿਆ। ਤੇ ਇੱਧਰ ਲੱਗੇ ਪਿਆ ਕੋਚ ਸਾਹਿਬ।
ਹੋਰ ਤਾਂ ਨਹੀਂ ਆ, ਇਹਨੂੰ ਨਾ ਗਰਾਰੀਆਂ ਗੇੜੇ ਵਾਹਵਾ ਦੇਣੇ ਪੈਂਦੇ ਆ।
ਹਾਂ, ਚੱਬਣਾ ਵਾਹਵਾ ਪੈਂਦਾ ਗਾ। ਤੇ ਚਲੋ ਖਾਂਦੇ ਆ ਰੋਟੀ ਪਾਣੀ ਜੀ ਤੇ ਫੇਰ ਮਿਲਦੇ ਆ।